ਦੋਸਤੋ, ਬਹੁਤ ਜ਼ਰੂਰੀ ਜਾਣਕਾਰੀ ਜਿਹੜੀ ਹੈਗੀ ਆ, ਉਹ ਤੁਹਾਡੇ ਨਾਲ ਸਾਂਝੀ ਕਰਨੀ ਆ। ਮੋਰਚੇ ਵੱਲੋਂ ਇੱਕ ਸੁਨੇਹਾ, ਹੁਕਮ ਲੱਗਾ ਉਹਨਾਂ ਵੱਲੋਂ ਕਿ ਇਹ ਸੁਨੇਹਾ ਸਾਰੇ ਪੰਜਾਬੀਆਂ ਤੱਕ, ਕਿਸਾਨਾਂ, ਮਜ਼ਦੂਰਾਂ ਤੱਕ ਪਹੁੰਚਦਾ ਕਰਿਓ। ਇਸ ਕਰਕੇ ਆਪਾਂ ਇਹ ਵੀਡੀਓ ਕਰ ਰਹੇ ਹਾਂ ਤੇ ਮੈਂ ਬਹੁਤ ਘੱਟ ਕਹਿੰਦਾ ਹੁੰਦਾ ਕਿ ਸ਼ੇਅਰ ਕਰਿਓ, ਪਰ ਇੱਥੇ ਮੈਂ ਬੇਨਤੀ ਕਰਦਾ ਕਿ ਇਹਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਸੁਨੇਹਾ ਕੀ ਆ? ਉਹ ਇਹ ਆ ਕਿ ਪਿਛਲੇ ਦਿਨੀਂ ਜਿਹੜੀ ਸੁਪਰੀਮ ਕੋਰਟ ਦੇ ਵਿੱਚ ਖਨੌਰੀ ਮੋਰਚੇ ਬਾਰੇ ਜਾਂ dallewal ਸਾਹਿਬ ਦੇ ਮਰਨ ਵਰਤ ਨੂੰ ਲੈ ਕੇ ਜਿਹੜੀ ਸੁਣਵਾਈ ਚੱਲ ਰਹੀ ਸੀ, ਉਹਦੇ ਵਿੱਚ ਜਿਹੜਾ ਉੱਥੇ ਚਰਚਾ ਹੋਈ ਆ, ਉਹਦੇ 'ਚ ਇਹ ਕਿਹਾ ਗਿਆ ਕਿ ਇਹ ਚੀਜ਼ ਨੂੰ ਰੋਕਿਆ ਜਾਵੇ। dallewal ਸਾਹਿਬ ਦੀ ਜ਼ਿੰਦਗੀ ਬਚਾਉਣ ਦੀ ਉਹ ਇੱਕ ਪਾਸੇ ਗੱਲ ਕਰ ਰਹੇ ਆ ਤੇ ਨਾਲ ਉਹ ਕਹਿ ਰਹੇ ਆ ਕਿ ਇਹ ਪੰਜਾਬ ਸਰਕਾਰ ਇਸ ਨੂੰ ਰੋਕੇ, ਜੇ ਇਹਦੇ ਲਈ ਕੇਂਦਰ ਦੀ ਸਹਾਇਤਾ ਦੀ ਜ਼ਰੂਰਤ ਵੀ ਆ ਤਾਂ ਉਹ ਵੀ ਲਈ ਜਾਵੇ। ਕਹਿਣ ਤੋਂ ਭਾਵ ਉਹ ਕੋਈ MSP ਵਾਲੀ ਜਾਂ ਹੋਰ ਨਹੀਂ ਉਹਨਾਂ ਨੇ ਕੋਈ ਆਰਡਰ ਕੀਤਾ ਕਿ ਕਿਸਾਨਾਂ ਦੀ ਮੰਗ ਜਿਹੜੀ ਆ ਮੰਨੀ ਜਾਵੇ ਜਾਂ ਉਹਨਾਂ ਦਾ ਜਿਹੜਾ ਮਸਲਾ ਉਹਨੂੰ ਸੁਣਿਆ ਜਾਵੇ, ਵਿਚਾਰਿਆ ਜਾਵੇ। ਉਹਨਾਂ ਦੀ ਜੋ ਚਰਚਾ ਹੋਈ ਆ, ਉਹਦੇ ਤੋਂ ਸਿੱਧਾ ਸਪਸ਼ਟ ਸੁਨੇਹਾ ਜਿਹੜਾ ਇਹ ਜਾਂਦਾ ਹੈ ਕਿ ਭਾਈ dallewal ਸਾਹਿਬ ਨੂੰ ਕਿਸੇ ਨਾ ਕਿਸੇ ਤਰੀਕੇ ਉੱਥੋਂ ਮੰਨ ਲਓ ਰੈਸਕਿਊ ਕਰਕੇ ਉੱਥੋਂ ਬਚਾਈਏ। ਇਹੀ ਉਹਨਾਂ ਦਾ ਮਤਲਬ ਆ ਵੀ ਉੱਥੋਂ ਲੈ ਕੇ ਜਾਈਏ। ਜਿਹੜੀ ਚੀਜ਼ ਦੇ ਲਈ dallewal ਸਾਹਿਬ ਇੱਕ ਵੱਡਾ ਦ੍ਰਿੜਤਾ ਵਾਲਾ ਫੈਸਲਾ ਲੈ ਕੇ ਬੈਠੇ ਆ ਕਿ ਮੈਂ ਕਿਸਾਨਾਂ ਦੇ ਲਈ ਆਪਦੀ ਜ਼ਿੰਦਗੀ ਵੀ ਦਾਅ ਤੇ ਲਾ ਦੂੰਗਾ, ਤੇ ਨਾਲ ਹੀ ਉਹ ਕਿਸਾਨਾਂ ਨੂੰ ਇੱਕ ਹੁਕਮ ਕਰਦੇ ਆ, ਚਾਹੇ ਮਜ਼ਦੂਰ ਆ, ਕਿਸਾਨ ਆ, ਜਿੰਨੇ ਵੀ ਮੋਰਚੇ ਦੇ ਸਮਰਥਕ ਉੱਥੇ ਹੈਗੇ ਆ, ਕਿ ਮੇਰੀ ਉਹ ਹਾਲਤ ਨਾ ਹੋਵੇ ਕਿ ਮੈਨੂੰ ਹਸਪੀਟਲ ਲੈ ਜਾਣ ਤੇ ਮੇਰੇ ਗਲੂਕੋਜ਼ ਲਾ ਦੇਣ, ਇੱਧਰੋਂ ਮੈਨੂੰ ਨੱਕ ਰਾਹੀਂ ਫੀਡ ਕਰਨ, ਹਨਾ। ਉਹ ਕਹਿੰਦੇ ਵੀ ਉਦੋਂ ਉਹੋ ਜਿਹੀ ਜ਼ਿੰਦਗੀ ਨਾਲੋਂ ਤਾਂ ਮੈਂ ਕਿਸਾਨਾਂ ਦੇ ਲਈ ਆਪਾ ਵਾਰਨਾ ਪਸੰਦ ਕਰੂੰਗਾ। ਤੇ ਉਹ ਹਮੇਸ਼ਾ ਇਹੀ ਬੇਨਤੀ ਕਰਦੇ ਆ ਕਿ ਮੈਂ ਤੁਹਾਡੇ ਲਈ ਲੜੂੰਗਾ, ਬਸ ਤੁਸੀਂ ਮੈਨੂੰ ਇੰਨਾ ਕੁ ਰੱਖ ਲਓ ਕਿ ਮੈਨੂੰ ਇੱਥੋਂ ਚੱਕ ਕੇ ਨਾ ਲੈ ਜਾਣ। ਤਾਂ ਹੁਣ ਮੋਰਚੇ ਦੇ ਆਗੂਆਂ ਵੱਲੋਂ ਜਿਹੜਾ ਸੁਨੇਹਾ ਆਇਆ, ਉਹ ਇਹੀ ਆਇਆ ਕਿ ਅੱਜ ਦੀ ਰਾਤ ਜਾਂ ਕੱਲ੍ਹ ਦੀ, ਇਹ ਦੋ ਤਿੰਨ ਰਾਤਾਂ ਜਿਹੜੀਆਂ ਬਹੁਤ ਕਰੂਸ਼ੀਅਲ ਰਾਤਾਂ, ਕਿਉਂਕਿ ਮਹੀਨੇ ਤੋਂ ਉੱਪਰ ਹੋ ਚੱਲਿਆ ਤੇ ਇਹ ਮਸਲਾ ਹੁਣ ਬਾਹਰਲੇ ਮੁਲਕਾਂ ਤੱਕ ਵੀ ਪਹੁੰਚ ਗਿਆ। ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੁਣੀ ਜਿਹੜੇ ਹੈਗੇ ਦਮਦਮਾ ਸਾਹਿਬ ਦੇ, ਉਹ ਵੀ ਉੱਥੇ ਜਾ ਕੇ ਆਏ, ਸਰਬੱਤ ਖਾਲਸਾ ਦੇ ਜਥੇਦਾਰ ਧਿਆਨ ਸਿੰਘ ਮੰਡ ਜਾ ਕੇ ਆਏ, ਭਾਈ ਵਡਾਲਾ ਜਾ ਕੇ ਆਏ, ਹੋਰ ਧਾਰਮਿਕ ਸ਼ਖਸੀਅਤਾਂ ਲਗਾਤਾਰ ਉੱਥੇ ਪਹੁੰਚ ਰਹੀਆਂ, ਸਰਦਾਰ ਅਜਮੇਰ ਸਿੰਘ ਹੁਣੀ ਗਏ ਸੀ। ਤੇ ਲਗਾਤਾਰ ਜਿਹੜੇ ਸਾਡੇ ਡੇਰੇ ਸੰਪਰਦਾਵਾਂ ਹੈਗੀਆਂ ਸਿੱਖ ਧਰਮ ਦੀਆਂ ਜਿਹੜੀਆਂ ਸ਼ਾਖਾਵਾਂ, ਉੱਥੋਂ ਲਗਾਤਾਰ ਜਿਹੜੇ ਕੀਰਤਨ ਦੇ ਪ੍ਰਵਾਹ ਜਿਹੜੇ ਉੱਥੇ ਲਗਾਤਾਰ ਮੋਰਚੇ ਦੇ ਵਿੱਚ ਚੱਲਦੇ ਆ। ਤਾਂ ਕਿਸਾਨੀ ਮਸਲਿਆਂ ਦੇ ਨਾਲ ਨਾਲ ਇੱਕ ਇਹ ਪੰਥਕ ਧਾਰਮਿਕ ਮੋਰਚਾ ਵੀ ਜਿਹੜਾ ਇਹ ਰੂਪ ਲੈ ਚੁੱਕਿਆ ਮੋਰਚਾ ਧਾਰਮਿਕ ਮੋਰਚੇ ਦਾ। ਤੇ ਜਿਹੜੇ ਹਾਲਾਤ ਅੰਤਰਰਾਸ਼ਟਰੀ, ਤੇ ਕਦੇ ਵੀ ਕੇਂਦਰ ਇਹ ਨਹੀਂ ਚਾਹੁੰਦਾ ਕਿ ਸਿੱਖਾਂ ਦੀ ਕਿਸੇ ਤਰੀਕੇ ਨਾਲ ਨਾਰਾਜ਼ਗੀ ਮੁੱਲ ਲਈ ਜਾ ਸਕੇ। ਤਾਂ ਇਸ ਕਰਕੇ ਉਹਨਾਂ ਦਾ ਹੁਣ ਇਹੀ ਆ ਵੀ MSP ਵਾਲੀ ਗੱਲ ਤੇ ਉਹ ਆਉਂਦੇ ਨਹੀਂ, ਤੇ ਉਹਨਾਂ ਦਾ ਇੱਕ ਉਹੀ ਆ ਵੀ ਅਸੀਂ dallewal ਸਾਹਿਬ ਨੂੰ ਇੱਥੋਂ ਚੱਕ ਕੇ ਕਿਰਾਂ ਹਸਪੀਟਲ ਲੈ ਜਾਈਏ ਤੇ ਜਿਹਦੇ ਨਾਲ ਇੱਕ ਸਿੱਖਾਂ ਦੇ ਵਿੱਚ ਕੱਲ੍ਹ ਨੂੰ ਕੋਈ ਰੋਹ ਬਣਦਾ ਤਾਂ ਉਹਨੂੰ ਰੋਕ ਸਕੀਏ। ਨਾਲ ਹੀ ਉਹ ਇਹ ਵੀ ਪੱਖ ਲੈ ਕੇ ਚੱਲਦੇ ਆ ਕਿ ਜਿੰਨੀ ਗਿਣਤੀ 'ਚ ਕਿਸਾਨ ਆ ਵੀ ਜੇ ਉੱਥੇ ਮੰਨ ਲਓ ਜ਼ੋਰ ਜ਼ਬਰਦਸਤੀ ਕਰਦੇ ਆ ਤਾਂ ਇਹ ਨਾ ਹੋਵੇ ਕੋਈ ਹੋਰ ਨੁਕਸਾਨ ਹੋ ਜੇ। ਸੋ ਹੁਣ ਤੱਕ ਉਹ ਅੱਗੇ ਕਿਉਂ ਨਹੀਂ ਵਧੇ? ਕਿਉਂਕਿ ਉੱਥੇ ਕਿਸਾਨਾਂ ਦੀ ਗਿਣਤੀ, ਪਹਿਰੇ ਤੇ ਕਿਸਾਨ ਜਿਹੜੇ ਡਟੇ ਹੋਏ ਸੀ ਪੰਜਾਬੀ, ਤਾਂ ਹੁਣ ਉਹ ਵੱਡੀ ਤਾਕਤ ਨਾਲ ਆਉਣ ਬਾਰੇ ਸੋਚ ਰਹੇ ਆ। ਜਿਵੇਂ dallewal ਸਾਹਿਬ ਦਾ ਜਿਹੜਾ ਅੱਜ ਉਹਨਾਂ ਨੇ ਰਿਐਕਟ ਕੀਤਾ ਸੁਪਰੀਮ ਕੋਰਟ ਦੀ ਚਰਚਾ ਤੇ ਕਿ ਕੋਰਟ ਵੀ ਕਹਿ ਰਹੀ ਆ ਜਿਵੇਂ ਸਿੱਧੇ ਤਰੀਕੇ ਨਾਲ ਕਿ ਕਿਸਾਨਾਂ ਉੱਤੇ, ਉਹਨਾਂ ਨੇ ਤਾਂ ਇੱਥੋਂ ਤੱਕ ਕਹਿਤਾ ਕਿ ਗੋਲੀਆਂ ਚਲਾਈਆਂ ਜਾਣ। ਸੋ ਸਾਡਾ ਫਰਜ਼ ਬਣਦਾ ਇਕੱਲੇ dallewal ਸਾਹਿਬ ਦੇ ਲਈ ਨਹੀਂ, ਜਿਹੜੇ ਮੋਰਚੇ ਦੇ ਵਿੱਚ ਹੋਰ ਕਿਸਾਨ ਉੱਥੇ ਸਾਡੇ ਬਜ਼ੁਰਗ ਪਹਿਰਿਆਂ ਤੇ ਨੌਜਵਾਨ ਬੈਠੇ ਆ, ਬੀਬੀਆਂ ਬੈਠੀਆਂ, ਉਹਨਾਂ ਦੇ ਲਈ ਵੀ ਅਸੀਂ ਵੱਡੀ ਗਿਣਤੀ ਦੇ ਵਿੱਚ ਜਿਹੜਾ ਉੱਥੇ ਪਹੁੰਚੀਏ ਤਾਂ ਕਿ ਪ੍ਰਸ਼ਾਸਨ ਉਹੋ ਜਿਹੀ ਕੋਈ ਹਰਕਤ ਕਰਨ ਤੋਂ ਪਹਿਲਾਂ 10 ਵਾਰ ਸੋਚੇ। ਜੇ ਸਾਡੀ ਗਿਣਤੀ ਵੱਧ ਹੋਊਗੀ ਤਾਂ ਪ੍ਰਸ਼ਾਸਨ ਫੇਰ ਕਹੂਗਾ ਕਿ ਯਾਰ ਇਹ ਨਾ ਹੋਵੇ ਕਿਤੇ ਕੰਮ ਖਰਾਬ ਹੋ ਜਾਏ, ਹਨਾ। ਲੋਕ ਏਕਤਾ ਦੇ ਅੱਗੇ ਵੱਡੀਆਂ ਵੱਡੀਆਂ ਚੀਜ਼ਾਂ ਜਿਹੜੀਆਂ ਵੱਡੀਆਂ ਵੱਡੀਆਂ ਸ਼ਕਤੀਆਂ ਹਾਰ ਜਾਂਦੀਆਂ, ਇਹ ਆਪਾਂ ਅੱਗੇ ਦਿੱਲੀ ਵੀ ਵੇਖ ਲਿਆ ਸੀਗਾ। ਹੁਣ ਜਿਹੜੇ ਉੱਥੇ ਹਾਲਾਤ ਆ, ਜਿਵੇਂ ਆਪਾਂ ਕਹਿੰਦੇ ਟਰਾਲੀਆਂ ਨਾਲ ਟਰਾਲੀਆਂ ਜੋੜ ਕੇ ਲਾਈਆਂ ਪਈਆਂ ਕਿ ਸਪੇਸ ਇੰਨੀ ਕੁ ਆ ਕਿ ਬੰਦਾ ਇੱਕ ਸਿੰਗਲ ਬੰਦਾ ਵਿੱਚ ਜਾ ਸਕਦਾ, ਉੱਥੋਂ ਕਿਸੇ ਨੂੰ ਚੱਕ ਕੇ ਲਿਆਉਣਾ ਉਹੀ ਖਾਲਾ ਜੀ ਦਾ ਵਾੜਾ ਨਹੀਂ ਹੈਗਾ। ਪਰ ਜੇ ਵੱਡੀ ਗਿਣਤੀ ਦੇ ਵਿੱਚ ਹਨਾ ਕੋਈ ਉਹ ਆਪਦੀਆਂ ਮਸ਼ੀਨਾਂ ਜਾਂ ਫੋਰਸਾਂ ਲੈ ਕੇ ਆਉਂਦੇ ਆ ਤਾਂ ਆਂਦੇ ਹੁੰਦੇ ਵੱਡੀਆਂ ਤਾਕਤਾਂ ਦੇ ਅੱਗੇ ਕੁਝ ਵੀ ਵੀਰਿਆ ਨਹੀਂ, ਪਰ ਤਾਕਤ ਨੂੰ ਤਾਕਤ ਹੀ ਰੋਕ ਸਕਦੀ ਆ। ਸੋ ਇਹੀ ਬੇਨਤੀ ਆ ਕਿ ਆਪਾਂ ਵੱਧ ਤੋਂ ਵੱਧ ਗਿਣਤੀ 'ਚ ਖਨੌਰੀ ਇਕੱਠੇ ਹੋਈਏ, ਕਿਉਂਕਿ ਜੇ ਹੁਣ ਆਪਾਂ 2-4 ਦਿਨ ਜਿਹੜੇ ਇਹ ਲੰਘਾ ਲੈਂਦੇ ਆ ਤਾਂ ਫੇਰ ਹੀ ਸਾਡੇ ਪਿਛਲੇ ਜਿਹੜੇ ਸਾਲ ਭਰ ਤੋਂ ਉੱਥੇ ਬੈਠੇ ਉਹਦੇ ਤੇ ਜਾਂ ਜਿਹੜੇ dallewal ਸਾਹਿਬ ਇੱਕ ਮਹੀਨੇ ਤੋਂ ਲਗਾਤਾਰ ਉੱਥੇ ਭੁੱਖ ਹੜਤਾਲ ਮਰਨ ਵਰਤ ਤੇ ਬੈਠੇ ਹੋਏ ਆ, ਉਹ ਵੀ ਤਾਂ ਹੀ ਸਾਡਾ ਜਿਹੜਾ ਸਫਲਤਾ ਗਿਣੀ ਜਾਊਗੀ। ਕਿਉਂਕਿ ਜੇ ਮੰਨ ਲਓ ਹੁਣ ਇਸ ਕਰੂਸ਼ੀਅਲ ਪੁਆਇੰਟ ਤੇ ਉਹ ਲੈ ਜਾਂਦੇ ਆ ਤਾਂ ਸਾਡੇ ਜਿਹੜੀ ਪਿਛਲੀ ਸਾਲ ਦੀ ਮਿਹਨਤ ਆ ਤੇ ਜਾਂ ਜਿਹੜਾ ਉਹਨਾਂ ਦਾ dallewal ਸਾਹਿਬ ਦਾ ਇੱਕ ਮਹੀਨੇ ਦਾ ਜਿਹੜਾ ਇੱਕ ਆਪਦੇ ਸਰੀਰ ਤੇ ਉਹਨਾਂ ਨੇ ਹੰਢਾਇਆ ਇੱਕ ਸੰਘਰਸ਼ ਆ, ਉਹ ਵੀ ਨਿਹਫਲ ਜਾਊਗਾ। ਸੋ ਮੋਰਚੇ ਦੇ ਆਗੂ ਵੱਲੋਂ ਜਿਹੜੀ ਹੁਕਮ ਲੱਗਾ ਸੀ ਉਹ ਮੈਂ ਤੁਹਾਡੇ ਤੱਕ ਸਾਂਝਾ ਕਰਤਾ, ਇਹ ਬੇਨਤੀ ਆ ਤੇ ਇਹਨੂੰ ਵੱਧ ਤੋਂ ਵੱਧ ਅੱਗੇ ਸਾਂਝਾ ਕਰੋ ਤੇ ਵੱਡੀ ਗਿਣਤੀ ਦੇ ਵਿੱਚ ਅਸੀਂ ਉੱਥੇ ਆਪਦੇ ਬਜ਼ੁਰਗਾਂ ਮਾਤਾਵਾਂ ਦੇ ਨਾਲ ਜਾ ਕੇ ਖੜੀਏ, ਕਿਉਂਕਿ ਅੱਗੇ ਆਪਾਂ ਦਿੱਲੀ ਵੇਖਿਆ ਸੀ ਜਦੋਂ ਬੀਬੀਆਂ ਦੀ ਸਟੇਜ ਦੇ ਉੱਪਰ ਹਮਲਾ ਹੋਇਆ ਸੀਗਾ, ਜਿੱਥੇ ਉਹ ਮੁੰਡਾ ਆਪਣਾ ਵੀਰ ਸੀਗਾ ਰਣਜੀਤ ਸਿੰਘ ਹੁਣੀ ਤੇ ਹੋਰ ਸੀਗੇ, ਤਾਂ ਉਦੋਂ ਕਿੱਡਾ ਵੱਡਾ ਨੁਕਸਾਨ ਹੋਇਆ ਸੀਗਾ ਜਦੋਂ ਭਾਜਪਾਈ ਗੁੰਡਿਆਂ ਨੇ ਆ ਕੇ ਹਮਲਾ ਕੀਤਾ ਸੀ। ਤੇ ਆਂਦੇ ਹੁੰਦੇ ਕਿਸੇ ਵੀ ਹਮਲਾ ਜਾਂ ਕਿਸੇ ਨੁਕਸਾਨ ਤੋਂ ਨਿਰਾਸ਼ ਨਹੀਂ ਹੋਣਾ ਚਾਹੀਦਾ, ਉਹਦੇ ਤੋਂ ਇੱਕ ਸਿੱਖਿਆ ਮਿਲਦੀ ਆ ਤੇ ਸਿੱਖਿਆ ਇਹੀ ਆ ਕਿ ਅਸੀਂ ਤਕੜੇ ਹੋ ਕੇ ਜ਼ਬਰ ਦਾ ਮੁਕਾਬਲਾ ਸਬਰ ਨਾਲ ਵੀ ਕਰਨਾ ਤੇ ਜੇ ਸਾਨੂੰ ਜ਼ਰੂਰਤ ਪੈਂਦੀ ਆ ਤਾਂ ਆਤਮ ਰੱਖਿਆ ਦੇ ਲਈ ਬੰਦੇ ਨੂੰ ਲੜਨਾ ਵੀ ਪੈਂਦਾ। ਸੋ ਹਰ ਤਰ੍ਹਾਂ ਦੇ ਤਰੀਕੇ ਨਾਲ, ਹਰ ਤਰ੍ਹਾਂ ਦੇ ਜ਼ਬਰ ਦਾ ਮੁਕਾਬਲਾ ਕਰਨ ਦੇ ਲਈ ਸਾਨੂੰ ਤਿਆਰ ਰਹਿਣਾ ਚਾਹੀਦਾ ਤੇ ਵੱਡੀ ਗਿਣਤੀ ਦੇ ਵਿੱਚ ਅਸੀਂ ਉੱਥੇ ਇਕੱਠੇ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਫਿਰ ਇਹੀ ਬੇਨਤੀ ਆ ਕਿ ਪਹੁੰਚੀਏ ਤੇ ਇਸ ਸੁਨੇਹੇ ਨੂੰ ਵੱਧ ਤੋਂ ਵੱਧ ਅੱਗੇ ਸਾਂਝਾ ਕਰ ਦਿਓ। ਜਿਉਂਦੇ ਵਸਦੇ ਰਹੋ, ਰੱਬ ਰਾਖਾ, ਚੜ੍ਹਦੀ।